ਜੇ ਉਹ ਨਹੀਂ ਮੇਰਾ ਕੁਝ ਵਿਗਾੜ ਸਕਿਆ ਫੇਰ ਹੋਰ ਮੇਰਾ ਕਿਸੇ ਨੇ ਕੀ ਵਿਗਾੜਨਾ ਮਟਰੋੜੀ ਨੂੰ ਜਫੀ ਪਾਰੀ ਕਹਿੰਦਾ ਬਾਈ ਜੀ ਬਚਾ ਲਓ ਇਹ ਕਹਿੰਦਾ ਸ਼ਾਮ ਨੂੰ ਘਰੇ ਜਾਣ ਲੱਗੇ ਡਰ ਲੱਗਾ ਹਰ ਸ਼ਹਿਰ ਦੇ ਵਿੱਚ ਹਜ਼ਾਰਾਂ ਲੋਕ ਚੁੱਪ ਚਪੀਟੇ ਪੈਸੇ ਦੇ ਰਹੇ ਆ ਹਾਲਾਂਕਿ ਗੈਂਗਸਟਰਾਂ ਦੀਆਂ ਵੀਡੀਓਜ਼ ਆਗੀਆਂ ਝੇਲਾ ਚੋਆ ਰਹੀਆਂ ਇੰਟਰਵਿਊਜ਼ ਆ ਰਹੀਆਂ ਤੇ ਸੋਸ਼ਲ ਮੀਡੀਆ ਅਕਾਊਂਟਸ ਚੱਲ ਰਹੇ ਹੋਣਾਂ ਦੇ ਇਸ ਤਰ੍ਹਾਂ ਦੀ ਘਟਨਾ ਕਰਮ ਇਹ ਕੋਈ ਪਹਿਲਾ ਘਟਨਾ ਕਰਮ ਨਹੀਂ ਹੈ ਮਾਨਸਾ ਜੇ ਤੁਹਾਨੂੰ ਪਤਾ ਹੋਣਾ ਹੈ ਕਿ ਸਿੱਧੂ ਮੂਸੇ ਵਾਲੇ ਦਾ ਮਰਡਰ ਬਹੁਤ ਪਪੂਲਰ ਮਰਡਰ ਸੀਗਾ ਜਿਨੇ ਦੁਨੀਆ ਨੂੰ ਤੇ ਦੇਸ਼ ਨੂੰ ਹਿਲਾ ਕੇ ਰੱਖਤਾ ਨੰਗਲ ਅੰਬੀਆਂ ਮਰਿਆ ਕਬੱਡੀ ਦਾ ਬਹੁਤ ਵੱਡਾ ਇੱਕ ਪਲੇਅਰ ਸੀਗਾ ਔਰ ਫਿਰ ਇਹ سلسلہ ਚੱਲਦਾ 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 ਹੁਣ ਹਰ ਵਿਅਕਤੀ ਨੇ ਹਥਿਆਰ ਚੱਕ ਲਿਆ ਇਹ ਫਰੋਤੀਆਂ ਦਾ سلسلہ ਲਗਾਤਾਰ ਮੂਸੇ ਵਾਲਾ ਸਾਹਿਬ ਦੀ ਮੌਤ ਤੋਂ ਬਾਅਦ ਚੱਲ ਰਿਹਾ ਹੈ ਇਹ ਕਿਤੇ ਥਮੰਦਾ ਇਹਨੇ ਨਾਮ ਨਹੀਂ ਲਿਆ ਕਿਉਂ ਕਿ ਕਿਉਂਕਿ ਜਦੋਂ ਉਹਨਾਂ ਨੂੰ ਹੀ ਇਨਸਾਫ ਨਹੀਂ ਮਿਲਿਆ ਉਹਨਾਂ ਨੇ ਇਹ ਗੱਲ ਧਿਰ ਬਣਾ ਲਈ ਕਿ ਜੇ ਦੁਨੀਆ ਦਾ ਪੌਪੂਲਰ ਜਿਹੜਾ ਕਲਾਕਾਰ ਸੀ ਜੇ ਉਹ ਨਹੀਂ ਮੇਰਾ ਕੁਝ ਵਿਗਾੜ ਸਕਿਆ ਫੇਰ ਹੋਰ ਮੇਰਾ ਕਿਸੇ ਨੇ ਕੀ ਵਿਗਾੜਨਾ ਸੋ ਇਸ ਕਰਕੇ ਇਹ ਨਿਰੰਤਰ ਦਿਨ ਬਾ ਦਿਨ ਇਸ ਕੰਮ ਦੇ ਲਈ ਕੰਮ ਚੱਲ ਰਿਹਾ ਹੁਣ ਤਾਂ ਸ਼ਰਿਆਂਮ ਹੋ ਗਿਆ ਦਿਨ ਦਿਹਾੜੇ ਉਸ ਤੋਂ ਬਾਅਦ अनेका ਮਰਡਰ ਹੋਏ ਚਾਹੋ ਵੀਰ ਵੈਲਾ ਲੰਦਾ ਲਾ ਲੋ ਚਾਹੋ ਪੱਟੀ ਹਲਕੇ ਦੇ ਬਲਾਕ ਪ੍ਰਧਾਨ ਦਾ ਲਾ ਲੋ ਨਿਰੰਤਰ ਇੱਕ ਖਬਰ ਆਉਂਦੀ ਹੈ ਫਲਾਣੇ ਥਾਂ ਤੇ ਗੋਲੀ ਚਲਦੀ ਹਜ਼ਾਰਾਂ ਲੱਖਾਂ ਲੋਕ ਫਰੋਤਿਆਂ ਦੇ ਸ਼ਿਕਾਰ ਹੋ ਗਏ ਨੇ ਸੋ ਅੱਜ ਦੇ ਜਿਹੜੇ ਹਾਲਾਤ ਐ ਹਰ ਵਿਅਕਤੀ ਨੂੰ ਘਰੋਂ ਆਉਂਦੇ ਨੂੰ ਡਰ ਲੱਗਦਾ ਕੱਲ ਮੈਂ ਕੈਂਪੇਨ ਕਰ ਰਿਹਾ ਸੀ ਪਰਸੋਂ ਅਰਸ਼ੀ ਸਾਹਿਬ ਨਾਲ ਬੈਠੇ ਐ ਓਲਾ ਮੂਸੇਵਾਲਾ ਜੀ ਸਾਡੀ ਤਮਾਮ ਲੀਡਰਸ਼ਿਪ ਨਾਲ ਐ ਬੈਠੀ ਐ ਮੈਂ ਇੱਕ ਰੇਡੀਆ ਵਾਲੇ ਕੋਲੇ ਜਾਵੜਿਆ ਤੇ ਉਹ ਮੁਰਾਦਪੁਰੇ ਦਾ ਰਹਿਣ ਵਾਲਾ ਸੀ ਤਰਨਤਲ ਓਟੋ ਮਟਰੋਂ ਵਿੱਚ ਜੱਫੀ ਪਾਰੀ ਕਹਿੰਦਾ ਬਾਈ ਜੀ ਬਚਾਲ ਹੋਏ ਵੀਡੀਓ ਵੀ ਐ ਕਹਿੰਦਾ ਸ਼ਾਮ ਨੂੰ ਘਰੇ ਜਾਣ ਲੱਗੇ ਡਰ ਲੱਗਦਾ ਯਾਨੀ ਕਿ ਰੇੜੀ ਵਾਲੇ ਨੂੰ ਜਿਹੜਾ 5-700 ਰੁਪਿਆ ਕਮਾਉਂਦਾ ਉਹਨੂੰ ਡਰ ਲੱਗਦਾ ਤੇ ਜਿਹੜਾ ਦੂਸਰਾ ਵਿਅਕਤੀ ਆ ਉਹਨੂੰ ਤਾਂ ਡਰ ਲੱਗਣਾ ਹੀ ਲੱਗਣਾ ਹੈ ਇਹ ਪਤਾ ਨਹੀਂ ਵਿਪਤਾ ਤੁਹਾਡੇ ਤੇ ਕਦੋਂ ਆ ਜੇ ਮੇਰੇ ਤੇ ਕਦੋਂ ਆ ਜੇ ਆ ਸतीश ਜੀ ਸਾਡੇ ਜਿਹੜੇ ਕੀ ਮਾਨੀ ਗੋਇਲ ਸਾਡੇ ਆਰਟੀਆਈ ਦੇ ਐਕਟਿਵਿਸਟਸ ਹੈਗੇ ਨੇ ਉਹਨਾਂ ਦੇ ਚਾਚਾ ਸੋ ਅਚਨ ਚੇਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਦੁਸ਼ਮਣੀ ਕਿਹਰੇ ਨਾਲ ਆ ਇਹਨਾਂ ਨੂੰ ਇਹ ਨਹੀਂ ਪਤਾ ਸਾਡਾ ਰੋਲਾ ਕਿਹਦੇ ਨਾਲ ਹੈ ਮੈਂ ਵੀਰਵੈਲ ਦੇ ਉਸ ਵਪਾਰੀ ਨੂੰ ਪੁੱਛਿਆ ਜਿਹੜਾ ਕਪੜਾ ਵਪਾਰੀ ਹੈ ਨਾਮਾਰ ਮੈਂ ਉਹਨੂੰ ਪੁੱਛਿਆ ਭਾਜੀ ਰੋਲਾ ਕੀ ਹੈ ਤੁਸੀਂ ਇਹਨੂੰ ਮੈਨੇਜ ਕਰ ਲੈਣਾ ਸੀ ਉਹ ਕਹਿੰਦਾ ਵੀਰੇ ਇਦੋਂ ਪਹਿਲਾਂ 5-6 ਲੋਕਾਂ ਦੀਆਂ ਧਮਕੀਆਂ ਆਈਆਂ ਫਰੋਤੀਆਂ ਮੰਗੀਆਂ ਮੈਨੇਜ ਕਰ ਲਿਆ ਇਹਦਾ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਇਹ ਕੌਣ ਹੈ ਇਹਦਾ ਤਾਂ ਟੈਲੀਫੋਨ ਆਇਆ ਮੇਰਾ ਭਰਾ ਦੱਸਦਾ ਵੀ ਸਾਨੂੰ ਟੈਲੀਫੋਨ ਆਇਆ ਤੇ ਉਹ ਕਹਿੰਦਾ ਹਾਂ ਭਈ ਮੈਂ ਫੁਲਾਣਾ ਬਿਛनोई ਬੋਲਦਾ ਉਹ ਕਹਿੰਦਾ ਜੀ ਕੌਣ ਬਿਸ਼ਨੋਈ ਉਹ ਕਹਿੰਦਾ ਕੋਈ ਨਹੀਂ ਦੱਸਾਂਗੇ ਫੋਨ ਕੱਟ ਗਿਆ ਉਸ ਤੋਂ ਬਾਅਦ ਮਰਿਆ ਹੀ ਪਿਆ ਜੇ ਕੋਈ ਕਹਿੰਦਾ 10-20 ਲੱਖ ਦੇ ਦਿਓ ਤਾਂ ਅਸੀਂ ਦੇ ਦਿੰਦੇ ਹਰ ਸ਼ਹਿਰ ਦੇ ਵਿੱਚ ਹਜ਼ਾਰਾਂ ਲੋਕ ਚੁੱਪ-ਚੁਪੀਤੇ ਪੈਸੇ ਦੇ ਰਹੇ ਐ ਇੱਛਾ ਈਜ਼ੀ ਮਨੀ ਸਰਕਾਰ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਐ ਪੰਜਾਬ ਪੁਲਿਸ ਨੂੰ ਤੇ ਸਰਕਾਰ ਨੂੰ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਤੁਹਾਡੇ ਕੋਲੇ ਰੋਜ਼ਗਾਰ ਦੇਣ ਨੂੰ ਸਾਧਨ ਨਹੀਂ ਹੈ ਅਨ ਇੰਪਲੋਇਮੈਂਟ ਬੋਰਡ ਬਹੁਤ ਜ਼ਿਆਦਾ ਹੈ ਗਰੀਬ ਗਰੀਬ ਹੁੰਦਾ ਜਾ ਰਿਹਾ ਹੈ ਨੌਜਵਾਨ ਹਥਿਆਰ ਜਿਹੜੋ ਚੱਕ ਲਏਗਾ ਜੇ ਉਹਨੂੰ ਸਿੱਧੇ ਪਾਸੇ ਨਾ ਲਾਇਆ ਤਾਂ ਹੀ ਤਾਂ ਗੈਂਗਸਟਰ 50000 ਪਿੱਛੇ ਬੰਦਾ ਮਾਰ ਜਾਂਦੇ ਹੈ ਪਿਸਤੌਲ ਕੋਈ ਹੋਰ ਦਿੰਦਾ ਹੈ ਰੈਕੀ ਕੋਈ ਹੋਰ ਹੁੰਦਾ ਹੈ ਗੋਲੀ ਕੋਈ ਹੋਰ ਚਲਾਉਂਦਾ ਹੈ ਤਾਂ ਹੀ ਤਾਂ ਪੰਜਾਬ ਦੀ ਪੁਲਿਸ ਤੋਂ ਅੱਜ ਤੱਕ ਫੜਿਆ ਨਹੀਂ ਜਾ ਰਿਹਾ ਤੁਸੀਂ ਦੇਖੋ ਮੂਸੇ ਵਾਲੇ ਕੇਸ ਚ ਬੰਦਾ ਪੀਲੀਆਂ ਬੋਲਸ ਪੜਦੀ ਸੀ ਇਹਨਾਂ ਨੂੰ ਫੜਾਉਂਦੀ ਸੀ ਫਿਰ ਛੁੱਟ ਜਾਂਦਾ ਸੀ ਹਾਲਾਂਕਿ ਗੈਂਗਸਟਰਾਂ ਦੀਆਂ ਵੀਡੀਓਜ਼ ਆ ਗਈਆਂ ਜੇਲ੍ਹਾਂ ਚੋਂ ਆ ਰਹੀਆਂ ਐ ਇੰਟਰਵਿਊਜ਼ ਆ ਰਹੀਆਂ ਐ ਤੇ ਸੋਸ਼ਲ ਮੀਡੀਆ ਅਕਾਊਂਟਸ ਚੱਲ ਰਹੇ ਆ ਉਹਨਾਂ ਦੇ ਜੇ ਸਰਕਾਰ ਇਹ ਨਹੀਂ ਨਹੀਂ ਮੈਨੇਜ ਕਰ ਸਕਦੀ ਤਾਂ ਫਿਰ ਕੀ ਹੋਏਗਾ ਹੁਣ ਕੀ ਹੋ ਰਿਹਾ ਹੈ ਤਰਨ ਤਰਨ ਦੇ ਵਿੱਚ ਇਹ ਗੈਂਗਸਟਰ ਦੇ ਪਰਿਵਾਰ ਨੂੰ ਢੇਡ ਦੇਦੀ ਹੈ ਕਾਲੀ ਦਲ ਨੇ ਔਰ ਹੀ ਘਾਰ ਵਾਲੀ ਜਾ ਕੇ ਗੈਂਗਸਟਰ ਨਾਲ ਕੰਨ ਨਾਲ ਟੈਲੀਫੋਨ ਲਾ ਦਿੰਦੀ ਹੈ ਬਾਠ ਦੇ ਵੀ ਆ ਲੋ ਗੱਲ ਕਰੋ ਲੇਕਿਨ ਪੁਲਿਸ ਦਾ ਕੋਈ ਕੰਟਰੋਲ ਨਹੀਂ ਕਿਉਂ ਨਹੀਂ ਹੋਰੀ ਫੈਮਲੀ ਤੇ ਪਰਚਾ ਦਿੰਦੇ ਜੋ ਦੋਜ਼ ਹੋਰ ਇਨਵੋਲed ਜੇ ਫੈਮਲੀ ਇਨੋਸੈਂਟ ਹੈ ਤਾਂ ਫੇਰ ਫੈਮਲੀ ਦਾ ਕੋਈ ਕਸੂਰ ਨਹੀਂ ਜੇ ਫੈਮਲੀ ਗੈਂਗਸਟਰ ਦੇ ਪੈਸੇ ਨਾਲ ਘਰ ਚਲਾ ਰਹੀ ਹੈ ਜੇ ਫੈਮਲੀ ਇਨਵੋਲਡ ਹੈ ਤਾਂ ਉਹਨਾਂ ਨੂੰ ਇਨਵੋਲਡ ਕਰੋ ਇੱਕ ਮਹੀਨੇ ਦਾ ਕੰਮ ਹੈ ਗੈਂਗਸਟਰ ਖਤਮ ਕਰ ਇੱਕ ਮਹੀਨੇ ਦਾ ਕਿਉਂਕਿ ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਨੇ ਦੁਬਾਰੇ ਪੰਜਾਬ ਚ ਰੌਣਕਾਂ ਲੱਗਣ ਲੱਗੀਆਂ ਐ ਅਰਸ਼ੀ ਸਾਹਿਬ ਇਸ ਗੱਲ ਦੇ ਗਵਾਹ ਮੈਂ ਤਾਂ ਨਿਕਾਜਾ ਹੁੰਦਾ ਸੀ ਇਹਨਾਂ ਨੂੰ ਪੁੱਛ ਲਿਓ ਇਹਨਾਂ ਨੇ ਅੱਜ ਬੜਾ ਸੋਹਣਾ ਬਿਆਨ ਦਿੱਤਾ ਕਿ ਇਹ ਪੁਲਿਸ ਹੀ ਕ੍ਰਿਮੀਨਲ ਬਣ ਗਈ ਐ ਇਹ ਵਰਦੀ ਵਾਲੇ ਹੀ ਕ੍ਰਿਮੀਨਲ ਹੋ ਗਏ ਇਹ ਜੋ ਇਹਨਾਂ ਨੇ ਕਿਹਾ ਬਿਲਕੁਲ ਗੱਲ ਧੁਕਦੀ ਐ ਇਹ ਅਮਨ ਔਰ ਸ਼ਾਂਤੀ ਬਾਜ਼ਾਰਾਂ ਦੇ ਵਿੱਚ ਕਾਂਗਰਸ ਪਾਰਟੀ ਲੈ ਕੇ ਆਈ ਸੀ ਕਿ ਬਰਾਤਾਂ ਜਾਣੀਆਂ ਬੰਦ ਹੋ ਗਈਆਂ ਸੀ ਜਗਰਾਤੇ ਲੱਗਣੇ ਬੰਦ ਹੋ ਗਏ ਸੀ ਪਾਂ ਜਿਵੇਂ ਤੋ ਬਾਅਦ ਸੜਕਾਂ ਤੇ ਬੱਸਾਂ ਨਹੀਂ ਚਲਦੀਆਂ ਸੀ ਉਸੇ ਤਰ੍ਹਾਂ ਦਾ ਇਹ ਉਦੋਂ ਖਤਰਨਾਕ ਮੌਲ ਹੈ ਹੁਣ ਤਾਂ ਪਤਾ ਹੀ ਨਹੀਂ ਕੌਣ ਕਿਹਨੂੰ ਮਾਰ ਜੇ ਕਿਹੜੀ ਡੱਬ ਵਿੱਚ ਕੀ ਹੈ ਸੋ ਮੈਂ ਇਸ ਗੱਲ ਦੀ ਨਿੰਦਾ ਕਰਦਾ ਔਰ ਮੈਂ ਇਹਨਾਂ ਨੇ ਕਮੇਟੀ ਬਣਾਈ ਹੈ ਅਸੀਂ ਇਹ ਚੇਤਾਵਨੀ ਦਿੰਦੇ ਆ ਵੀ ਅਸੀਂ ਪੂਰੀ ਸਮੁੱਚੀ ਕਾਂਗਰਸ ਪੂਰੇ ਕਾਮਰੇਡ ਭਰਾ ਸਾਰੇ ਅਸੀਂ ਸਾਰੇ ਦੇ ਸਾਰੇ ਤੇ ਸਾਡੇ ਸਾਰੀ ਕਾਂਗਰਸੀ ਲੀਡਰਸ਼ਿਪ ਅਸੀਂ ਇਸ ਘਟਨਾਕਰਮ ਦੀ ਨਿੰਦਾ ਕਰਦੇ ਹਾਂ ਪਰਿਵਾਰ ਦੇ ਨਾਲ ਹੈ ਜਿੱਥੇ ਸਾਨੂੰ ਕਮੇਟੀ ਕਹੇਗੀ ਅਸੀਂ ਕਮੇਟੀ ਦੇ ਨਾਲ ਖੜਕੇ ਪੂਰਾ ਪੈਰਾ ਦੇਾਂਗੇ ਅੱਜ ਮਾਨਸਾ ਬੰਦ ਹੋਇਆ ਜੇ ਪੰਜਾਬ ਬੰਦ ਕਰਾਉਣਾ ਪਿਆ ਤਾਂ ਪੰਜਾਬ ਬੰਦ ਕਰਾਵਾਂਗੇ ਗੁਨੇਗਾਰਾਂ ਨੂੰ ਜਲਦੀ ਫੜੋ ਉਹਨਾਂ ਨੂੰ ਪੁੱਛੋ ਕਾਰਨ ਕੀ ਸੀ ਗੋਲੀ ਕਿਉਂ ਚਲਾਈ ਹੈ ਤੇ ਪਰਿਵਾਰ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਪੰਜਾਬ ਦੀ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਡੀਜੀਪੀ ਤੇ ਮਾਨਸਾ ਦਾ ਐਸਐਸਪੀ ਜ਼ਿੰਮੇਦਾਰੀ ਲਗੇ ਅਗਰ ਪਰਿਵਾਰ ਨੂੰ ਕੁਝ ਹੋ ਗਿਆ ਤਾਂ ਇਹ ਤਿੰਨੇ ਲੋਗ ਇਸ ਗੱਲ ਦੇ ਜ਼ਿੰਮੇਦਾਰ ਹੋਣਗੇ ਸੋ ਅੱਜ ਮੈਂ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਪਹੁੰਚਿਆ ਸੀ ਮੈਨੂੰ ਖਬਰ ਮਿਲੀ ਤੁਹਾਨੂੰ ਪਤਾ ਹੈ ਇੱਕ ਨਵੀਂ ਗੱਲ ਹੋ ਗਈ ਤੁਸੀਂ ਵੀਡੀਓ ਲਾਉਣ ਦੀ ਗੱਲ ਕਰਦੇ ਹੋ ਗੁਜਰਾਤ ਦੀ ਸਰਕਾਰ ਨੇ ਉਹਨਾਂ ਨੂੰ ਪ੍ਰੋਟੈਕਸ਼ਨ ਫਰੰਟ ਤੋਂ ਲਿਉਣ ਤੋਂ ਵੀ ਇੱਕ ਕਾਨੂੰਨ ਬਣਾਤਾ ਵੀ ਇਹਨੂੰ ਹੁਣ ਗੁਜਰਾਤ ਦੀ ਜੇਲ੍ਹ ਤੋਂ ਕੋਈ ਲੈ ਕੇ ਨਹੀਂ ਜਾ ਸਕਦਾ ਪਹਿਲਾ ਪ੍ਰੋਡਕਸ਼ਨ ਫਰੰਟੇਪ ਉੱਚ ਦਾ ਸਤੇ ਉਹਨੂੰ ਲਿਆਇਆ ਜਾ ਸਕਦਾ ਸੀ ਬਈ ਬਈ ਤੂੰ ਕਿੰਨੇ ਗੁਨਾਹ ਕੀਤੇ ਆ ਮਰਡਰ ਕੀਤੇ ਆ ਤੇਰੇ ਚ ਤੇਰਾ ਕੀ ਹੁਣ ਲਿਆ ਨਹੀਂ ਸਕਦੇ ਕਾਨੂੰਨ ਬਣਾਤਾ ਸੋ ਕਿਤੇ ਨਾ ਕਿਤੇ ਬਹੁਤ ਵੱਡੀ ਏਰਾ ਵਿੱਚ ਏਰਾ ਫੇਰੀ ਹੈ ਅਸੀਂ ਤਾਂ ਉਦੋਂ ਹੀ ਕਹਿੰਦੇ ਸੀ ਕੀ ਏਜੰਸੀਆਂ ਦਾ ਰੋਲ ਕੀ ਹੈ ਕੀ ਕਰ ਰਹੀਆਂ ਕਿਉਂ ਹੋ ਰਿਹਾ ਹੈ ਇੱਥੋਂ ਬੰਗਾ ਭੱਜ ਜਾਂਦਾ ਹੈ ਦਿੱਲੀ ਪੁਲਿਸ ਫੜ ਲੈਂਦੀ ਹੈ ਕੋਈ ਵੱਡਾ ਕਾਰਨ ਹੈ ਤੇ ਅੱਜ ਵੀ ਜੇ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਚੱਲ ਰਹੇ ਐ ਅੱਜ ਵੀ ਜੇਲਾ ਚੋ ਵਾਰਤਾ ਲਾਭ ਕਰ ਰਹੀ ਐ ਇਹਦੇ ਪਿੱਛੇ ਕਾਰਨ ਮੈਂ ਸੰਸਦ ਦੇ ਵਿੱਚ ਗੱਲ ਚਲਾਈ ਤੁਸੀਂ ਦੇਖੋ ਸਰ ਇਸ ਨਸ਼ੇ ਨੇ ਜੇ ਡੀਜੀਪੀ ਜਿਹੜਾ ਫਾਰਮਰ ਡੀਜੀਪੀ ਐ ਸਾਹਿਬ ਮੁਹੰਮਦ ਮੁਸਫਾ ਜਿਹੜਾ ਆਪਦੇ ਬੱਚੇ ਨੂੰ ਦੁਨੀਆ ਦੇ ਪੰਦੇਸ਼ ਦੇ ਬੈਸਟ ਸਕੂਲ ਚੋਂ ਤਾਲੀਮ ਦੇ ਰਿਹਾ ਸੀ ਜੇ ਉਹ ਵਿਚਾਰਾ ਨਹੀਂ ਰੋਕ ਸਕਿਆ ਇਸ ਨਸ਼ੇ ਦਾ ਸੇਵਨ ਕਰਨ ਵਾਲਾ ਬੰਦਾ ਬੱਚਾ ਪਾਗਲ ਹੋ ਜਾਂਦਾ ਹੈ ਉਹ ਆਪਣੇ ਮਾਪਿਆਂ ਨੂੰ ਵੀ ਕੁੱਟਦਾ ਹੈ ਉਹ ਆਪਣੇ ਮਾਪਿਆਂ ਦੇ ਖਿਲਾਫ ਵੀ ਬੋਲਦਾ ਹੈ ਕਿਉਂਕਿ ਉਹਨੂੰ ਨਸ਼ਾ ਚਾਹੀਦਾ ਹੈ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਸੋ ਇਹ ਬੜਾ ਘਾਤਕ ਕੰਮ ਹੈ ਇਹਰੇ ਤੇਰੀ ਸਰਕਾਰਾਂ ਨੇ ਕਦੇ ਕੋਈ ਚਰਚਾ ਨਹੀਂ ਕੀਤੀ ਪਰਚਾ ਕਰਤਾ ਘਰ ਟਾਕਾ ਅਸੀਂ 40000 ਪਰਚਾ ਦਿੱਤਾ ਅਸੀਂ ਇੰਨੀ ਭੁੱਕੀ ਫੜ ਲਈ ਇੰਨੀ ਸਮੈਕ ਫੜ ਲਈ ਇਹ ਆਲਟਰਨੇਟਿਵ ਨਹੀਂ ਹੈ ਇਹ ਸਾਡੀ ਸਰਕਾਰ ਵੀ ਆਉਗੀ ਤਾਂ ਸਾਨੂੰ ਗੰਭੀਰ ਤਰੀਕੇ ਨਾਲ ਵਿਚਾਰ ਕਰਨਾ ਪੈਣਾ ਹੈ ਆਦਰਵਾਇਜ਼ ਇਹ ਬੰਦ ਨਹੀਂ ਹੋਏਗਾ ਔਰ ਇਹਦਾ ਕੋਈ ਆਲਟਰਨੇਟਿਵ ਵੀ ਸਾਨੂੰ ਸੋਚਣਾ ਪੈਣਾ ਹੈ ਇਹਦੇ ਬਾਰੇ ਸਾਨੂੰ ਚਰਚਾ ਕਰਨੀ ਪੈਣੀ ਹੈ ਖੁੱਲੇ ਮੰਚ ਤੇ ਕਿ ਇਹ ਇਹਰਾ ਹੋਣਾ ਚਾਹੀਦਾ ਹੈ ਜਿਹੜੇ ਇਹਨਾਂ ਦੇ ਜੇ ਕੋਈ ਅਸੀਂ ਕਰਨਾ ਚਾਹੋਨੇ ਆ ਉਹਰਾ ਵੀ ਪੁੱਛਣਾ ਚਾਹੀਦਾ ਕਿ ਉਹਰੇ ਕੱਲ ਨੂੰ ਦੁਖਾਤ ਕੀ ਹੋਣਗੇ ਸਾਨੂੰ ਸਾਰੇ ਪਹਿਲੂਆਂ ਤੇ ਗੱਲ ਕਰਨੀ ਪੈਗੀ ਫੇਰ ਇਹ ਨਸ਼ਾ ਆ ਨਹੀਂ ਵੀ ਸਾਡੀ ਸਰਕਾਰ ਨੇ ਇੰਨੇ ਪਰਚੇ ਕਰਤੇ ਥੋੜੀ ਨੇ ਇੰਨੇ ਕਰਤੇ ਫੇਰ ਕੰਮ ਚੱਲਦਾ ਰਹੂਗਾ